ਅਸੀਂ ਅੱਜ ਸਿੱਖ ਜੂਤ ਪਾਰਵ ਪੰਜਾਬ ਪੰਜ ਪ੍ਰਧਾਨੀ ਕਮੇਟੀ ਦੇ ਵੱਲੋਂ ਆਏ ਹਾਂ ਜੀ ਜੀ ਜਾਣਦੇ ਹੋ ਕਿ ਪਿਛਲੇ ਦਿਨੀ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਪੋਵਿੰਡ ਸਾਹਿਬ ਵਿਖੇ ਜਿਹੜਾ ਸਲਾਨਾ ਜੋੜ ਮੇਲਾ ਹੁੰਦਾ ਉਹਦੇ ਵਿੱਚ ਜਿਹੜੀ ਉੱਥੋਂ ਦੀ ਮੌਕੇ ਦੀ ਪ੍ਰਬੰਧਕ ਕਮੇਟੀ ਆ ਜਿਹਦਾ ਪ੍ਰਧਾਨ ਜੋ ਦੱਸਿਆ ਜਾ ਰਿਹਾ ਕਰਨਲ ਹਰਸਨਵਰਜੀਤ ਸਿੰਘ ਆ ਉਹਦੇ ਵੱਲੋਂ ਸੰਤ ਕਰਨ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲੀ ਤਸਵੀਰ ਜੋ ਲੱਗੀ ਹੋਈ ਸੀ ਉੱਥੇ ਸਿੰਘ ਸਵਾਵਾ ਕਰਦੇ ਸੀਗੇ ਜੋੜਿਆਂ ਦੀ ਉਹਨਾਂ ਨੇ ਉੱਥੇ ਫੋਟੋ ਲਾਈ ਹੋਈ ਸੀਗੀ ਜਿਵੇਂ ਹਰ ਜਗ੍ਹਾ ਤੇ ਸੰਤਾਂ ਦੀ ਤਸਵੀਰ ਲੱਗੀ ਹੁੰਦੀ ਹੈ ਨਾਲ ਬੰਦੀ ਸਿੰਘਾਂ ਦਸਰੇ ਲੱਗੀਆਂ ਹੁੰਦੀਆਂ ਸੀ ਉਸ ਬੰਦੇ ਵੱਲੋਂ ਹੰਕਾਰ ਵਸ ਹੋ ਕਰਕੇ ਤੇ ਬਹੁਤ ਹੀ ਭੱਦੀ ਸ਼ਬਦਾਵਲੀ ਵਰਤਦੇ ਹੋਏ ਸੰਤਾਂ ਦੀ ਤਸਵੀਰ ਲਾਈ ਗਈ ਲਾ ਕੇ ਸੱਤੀ ਗਈ ਤੇ ਕਿਹਾ ਗਿਆ ਕਿ ਇੱਥੇ ਸੰਤਾਂ ਦੀ ਤਸਵੀਰ ਨਹੀਂ ਲੱਗ ਸਕਦੀ ਜੋ ਕਿ ਬੜਾ ਨਿੰਦਣਯੋਗ ਆ ਤੇ ਬੜੀ ਹਰਾਨੀ ਵਾਲੀ ਗੱਲ ਹੈ ਗੁਰੂ ਘਰ ਦੀ ਜਿਹੜੀ ਪ੍ਰਬੰਧਕ ਕਮੇਟੀ ਹੋਵੇ ਉਹਦਾ ਪ੍ਰਧਾਨ ਹੋਵੇ ਇੱਕ ਸਿੱਖ ਪ੍ਰਧਾਨ ਹੋਵੇ ਤੇ ਉਹਦੇ ਵੱਲੋਂ ਇਦਾਂ ਦਾ ਹੋਛਾ ਕੰਮ ਕੀਤਾ ਜਾਵੇ ਸੋ ਸਾਰੀ ਦੇਸ਼ ਦੀ ਸੰਗਤ ਦੇ ਵੱਲੋਂ ਬਹੁਤ ਜ਼ਿਆਦਾ ਉਹਦਾ ਵਿਰੋਧ ਕੀਤਾ ਗਿਆ ਸੀਗਾ ਮੌਕੇ ਤੇ ਸਿੰਘਾਂ ਨੇ ਪਹੁੰਚ ਕਰਕੇ ਜਿਹੜਾ ਉੱਥੇ ਸੰਤਨ ਤਸਵੀਰ ਸਜੋਬਤ ਵੀ ਕੀਤੀ ਤੇ ਕਮੇਟੀ ਨੂੰ ਤਾਲਣਾ ਵੀ ਕੀਤੀ ਪਰ ਅਸੀਂ ਚਾਹੁੰਦੇ ਹਾਂ ਕਿ ਜਾਇਦਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਸ ਪ੍ਰਬੰਧਕ ਕਮੇਟੀ ਨੂੰ ਤੁਰੰਤ ਭੰਗ ਕੀਤਾ ਜਾਵੇ ਅਤੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇਖੇ ਬਣਦੀ ਧਾਰਮਿਕ ਕਾਰਵਾਈ ਜੋ ਵੀ ਉਹਨਾਂ ਤੇ ਬਣਦੀ ਹੈ ਉਹ ਅਕਾਲ ਤਖਤ ਸਾਹਿਬ ਜਾਇਦਰ ਸਾਹਿਬ ਚੰਦਰ ਜਾਣਦੇ ਨੇ ਉਹਦੇ ਅਨਸਾਰ ਕਰਨ ਕਿਉਂਕਿ ਜੇਕਰ ਅਜਿਹੀ ਪ੍ਰਬੰਧਕ ਕਮੇਟੀ ਗੁਰੂ ਘਰ ਦੇ ਉੱਤੇ ਆਵਾਜ਼ ਰੈਂਦੀ ਆ ਜਿਹੜੀ ਗੁਰਮਤ ਤੋਂ ਹੀਣੀ ਆ ਜਿਨ੍ਹਾਂ ਨੂੰ ਗੁਰਮਤ ਬਾਰੇ ਕੁਝ ਪਤਾ ਨਹੀਂ ਜਿਹੜੀ ਸਾਡੇ ਕੌਮ ਦੇ ਸ਼ਹੀਦਾਂ ਸਤਕਾਰ ਨਹੀਂ ਕਰਦੀ ਅਜਿਹੀ ਕਮੇਟੀ ਭਵਿੱਖ ਵਿੱਚ ਕੀ ਕੁਝ ਕਰੂਗੀ ਉਹ ਆਪਾਂ ਸਮਝ ਸਕਦੇ ਆ ਇਸ ਕਰਕੇ ਅਸੀਂ ਅੱਜ શ્રી ਜਗਤਖਸ਼ ਸਾਹਿਬ ਨੂੰ ਅਜੈਦਰ ਸਾਹਿਬ ਨੂੰ ਮੰਗ ਤੋਂ ਦੇਣ ਆਏ ਜਿਹੜੀ ਪ੍ਰਬੰਧਕ ਕਮੇਟੀ ਸੀ ਉਹਦੇ ਕਰਨ ਨਾਲ ਤੇ ਜਿਹੜਾ ਉਹਦਾ ਕਹਿਣਾ ਸੀ ਕਿ ਜੋੜਿਆਂ ਦੇ ਬਰਾਬਰ ਤੇ ਸੰਤਾ ਦੀ ਤਸਵੀਰ ਰੱਖੀ ਜਾ ਰਹੀ ਸੀ ਇਸ ਲਈ ਮਨਾ ਕੀਤਾ ਅਸਲ ਦੇ ਵਿੱਚ ਇਹ ਹੁਣ ਉਹਦੇ ਵੱਲੋਂ ਨਾ ਬਹਾਨੇ ਨੇ ਬਚਣ ਦੇ ਬਹਾਨੇ ਨੇ ਉਹਦੀ ਵਰਡਿੰਗ ਵੀਡੀਓ ਨੈਟ ਦੇਤੇ ਪਈ ਆ ਕੋਈ ਅਸੀਂ ਐਡਿਟ ਨਹੀਂ ਕਿਸੇ ਨੇ ਕੀਤੀ ਹੋਈ ਉਹ ਸ਼ਰਯਮ ਕੀ ਕਹਿ ਰਿਹਾ ਆਪਾਂ ਸੁਣ ਸਕਦੇ ਆ ਕਿ ਇਹ ਤਸਵੀਰਾਂ ਇੱਥੇ ਨਹੀਂ ਲੱਗ ਸਕਦੀਆਂ ਜੋੜਿਆਂ ਵਾਲੀ ਗੱਲ ਹੁੰਦੀ ਤੇ ਉਹ ਕਹਿ ਸਕਦਾ ਸੀਗਾ ਤੇ ਕਹਿੰਦਾ ਸੀ ਗੁਰੂ ਸਾਹਿਬਾਂ ਦੇ ਜਿਹੜੀ ਅਸੀਂ ਤਸਵੀਰਾਂ ਇਹ ਉਹ ਕਹਿੰਦਾ ਸੀ ਲਾਓ ਲਾਓ ਇੱਥੋਂ ਸੋ ਉੱਥੇ ਬਲਦੀ ਸੀਗਾ ਤੁਸੀਂ ਨਾ ਲੱਗੀਆਂ ਹੋਈਆਂ ਸੀਗੀਆਂ ਉਹ ਵੀ ਉਹਦੇ ਵੱਲੋਂ ਹੀ ਲੁਵਾਈਆਂ ਗਈਆਂ ਸੀਗੀਆਂ ਸੋ ਇਹ ਤਾਂ ਹੁਣ ਬਾਅਦ ਦੇ ਵਿੱਚ ਬਹਾਨੇ ਹੁੰਦੇ ਨੇ ਆਪਣੇ ਆਪ ਨੂੰ ਬਚਾਉਣ ਦੇ ਸੋ ਇਹ ਕਰਕੇ ਮੈਨੂੰ ਲੱਗਦਾ ਨਹੀਂ ਕਿ ਜੇ ਲੋਕ ਜਿਹੜੇ ਨੇ ਉਹ ਗੁਰੂ ਘਰਾਂ ਦੇ ਉੱਤੇ ਪ੍ਰਬੰਧਾਂ ਉੱਤੇ ਹੋਣੇ ਚਾਹੀਦੇ ਨੇ ਤੁਰੰਤ ਇਹਨਾਂ ਨੂੰ ਜਿਹੜੀ ਕਮੇਟੀ ਨੂੰ ਭੰਗ ਕਰਨਾ ਚਾਹੀਦਾ ਵਾ ਤੇ ਕੋਈ ਚੰਗੇ ਸਟੱਜੇ ਪ੍ਰਬੰਧਕ ਉੱਥੇ ਲਾਉਣੇ ਚਾਹੀਦੇ ਨੇ ਅਸੀਂ ਅੱਜ ਸਿੱਖ ਜੂਤ ਪਾਰਵ ਪੰਜਾਬ ਪੰਜ ਪ੍ਰਧਾਨੀ ਕਮੇਟੀ ਦੇ ਵੱਲੋਂ ਆਏ ਹਾਂ ਜੀ ਜੀ ਜਾਣਦੇ ਹੋ ਕਿ ਪਿਛਲੇ ਦਿਨੀ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਪੋਵਿੰਡ ਸਾਹਿਬ ਵਿਖੇ ਜਿਹੜਾ ਸਲਾਨਾ ਜੋੜ ਮੇਲਾ ਹੁੰਦਾ ਉਹਦੇ ਵਿੱਚ ਜਿਹੜੀ ਉੱਥੋਂ ਦੀ ਮੌਕੇ ਦੀ ਪ੍ਰਬੰਧਕ ਕਮੇਟੀ ਆ ਜਿਹਦਾ ਪ੍ਰਧਾਨ ਜੋ ਦੱਸਿਆ ਜਾ ਰਿਹਾ ਕਰਨਲ ਹਰਸਨ ਸਿੰਘ ਸਿੰਘ ਆ ਉਹਦੇ ਵੱਲੋਂ ਸੰਤ ਕਰਨ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲੀ ਤਸਵੀਰ ਜੋ ਲੱਗੀ ਹੋਈ ਸੀ ਉੱਥੇ ਸਿੰਘ ਸਵਾਵਾ ਕਰਦੇ ਸੀਗੇ ਜੋੜਿਆਂ ਦੀ ਉਹਨਾਂ ਨੇ ਉੱਥੇ ਫੋਟੋ ਲਾਈ ਹੋਈ ਸੀਗੀ ਜਿਵੇਂ ਹਰ ਜਗ੍ਹਾ ਤੇ ਸੰਤਾਂ ਦੀ ਤਸਵੀਰ ਲੱਗੀ ਹੁੰਦੀ ਹੈ ਨਾਲ ਬੰਦੀ ਸਿੰਘਾਂ ਤਸਵੀਰ ਲੱਗੀ ਹੋਈ ਸੀ ਉਸ ਬੰਦੇ ਵੱਲੋਂ ਹੰਕਾਰ ਵਸ ਹੋ ਕਰਕੇ ਤੇ ਬਹੁਤ ਹੀ ਭੱਦੀ ਸ਼ਬਦਾਵਲੀ ਵਰਤਦਿਆਂ ਹੋਇਆਂ ਸੰਤਾਂ ਦੀ ਤਸਵੀਰ ਲਾਈ ਗਈ ਲਾ ਕੇ ਸੱਤੀ ਗਈ ਤੇ ਕਿਹਾ ਗਿਆ ਕਿ ਇੱਥੇ ਸੰਤਾਂ ਦੀ ਤਸਵੀਰ ਨਹੀਂ ਲੱਗ ਸਕਦੀ ਜੋ ਕਿ ਬੜਾ ਨਿੰਦਣਯੋਗ ਆ ਤੇ ਬੜੀ ਹਰਾਨੀ ਵਾਲੀ ਗੱਲ ਹੈ ਗੁਰੂ ਘਰ ਦੀ ਜਿਹੜੀ ਪ੍ਰਬੰਧਕ ਕਮੇਟੀ ਹੋਵੇ ਉਹਦਾ ਪ੍ਰਧਾਨ ਹੋਵੇ ਇੱਕ ਸਿੱਖ ਪ੍ਰਧਾਨ ਹੋਵੇ ਤੇ ਉਹਦੇ ਵੱਲੋਂ ਇਦਾਂ ਦਾ ਹੋਛਾ ਕੰਮ ਕੀਤਾ ਜਾਵੇ ਸੋ ਸਾਰੀ ਦੇਸ਼ ਦੀ ਸੰਗਤ ਦੇ ਵੱਲੋਂ ਬਹੁਤ ਜ਼ਿਆਦਾ ਉਹਦਾ ਵਿਰੋਧ ਕੀਤਾ ਗਿਆ ਸੀਗਾ ਮੌਕੇ ਤੇ ਸਿੰਘਾਂ ਨੇ ਪਹੁੰਚ ਕਰਕੇ ਜਿਹੜਾ ਉੱਥੇ ਸੰਤਨ ਤਸਵੀਰ ਸਜੋਬਤ ਵੀ ਕੀਤੀ ਤੇ ਕਮੇਟੀ ਨੂੰ ਤਾਲਣਾ ਵੀ ਕੀਤੀ ਪਰ ਅਸੀਂ ਚਾਹੁੰਦੇ ਹਾਂ ਕਿ ਜਾਇਦਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਸ ਪ੍ਰਬੰਧਕ ਕਮੇਟੀ ਨੂੰ ਤੁਰੰਤ ਭੰਗ ਕੀਤਾ ਜਾਵੇ ਅਤੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇਖੇ ਬਣਦੀ ਧਾਰਮਿਕ ਕਾਰਵਾਈ ਜੋ ਵੀ ਉਹਨਾਂ ਤੇ ਬਣਦੀ ਹੈ ਉਹ ਅਕਾਲ ਤਖਤ ਸਾਹਿਬ ਜਾਇਦਰ ਸਾਹਿਬ ਚੰਦਰ ਜਾਣਦੇ ਨੇ ਉਹਦੇ ਅਨਸਾਰ ਕਰਨ ਕਿਉਂਕਿ ਜੇਕਰ ਅਜਿਹੀ ਪ੍ਰਬੰਧਕ ਕਮੇਟੀ ਗੁਰੂ ਘਰ ਦੇ ਉੱਤੇ ਕਾਬਜ ਰਹਿੰਦੀ ਹੈ ਜਿਹੜੀ ਗੁਰਮਤ ਤੋਂ ਹੀਣੀ ਹੈ ਜਿਨ੍ਹਾਂ ਨੂੰ ਗੁਰਮਤ ਬਾਰੇ ਕੁਝ ਪਤਾ ਨਹੀਂ ਜਿਹੜੀ ਸਾਡੇ ਕੌਮ ਦੇ ਸ਼ਹੀਦਾਂ ਸਤਕਾਰ ਨਹੀਂ ਕਰਦੀ ਅਜਿਹੀ ਕਮੇਟੀ ਭਵਿੱਖ ਵਿੱਚ ਕੀ ਕੁਝ ਕਰੂਗੀ ਉਹ ਆਪਾਂ ਸਮਝ ਸਕਦੇ ਆ ਇਸ ਕਰਕੇ ਅਸੀਂ ਅੱਜ શ્રી ਜਗਤਖਸ਼ ਸਾਹਿਬ ਨੂੰ ਅਜੇਦਰ ਸਾਹਿਬ ਨੂੰ ਮੰਗ ਤੋਂ ਦੇਣ ਆਏ ਜਿਹੜੀ ਪ੍ਰਬੰਧਕ ਕਮੇਟੀ ਸੀ ਉਹਦੇ ਕਰਨ ਨਾਲ ਤੇ ਜਿਹੜਾ ਉਹਦਾ ਕਹਿਣਾ ਸੀ ਕਿ ਜੋੜਿਆਂ ਦੇ ਬਰਾਬਰ ਤੇ ਸੰਤਾ ਦੀ ਤਸਵੀਰ ਰੱਖੀ ਜਾ ਰਹੀ ਸੀ ਇਸ ਲਈ ਮਨਾ ਕੀਤਾ ਅਸਲ ਦੇ ਵਿੱਚ ਇਹ ਹੁਣ ਉਹਦੇ ਵੱਲੋਂ ਨਾ ਬਹਾਨੇ ਨੇ ਬਚਣ ਦੇ ਬਹਾਨੇ ਨੇ ਉਹਦੀ ਵਰਡਿੰਗ ਵੀਡੀਓ ਨੈਟ ਦੇ ਉੱਤੇ ਪਈ ਆ ਕੋਈ ਅਸੀਂ ਐਡਿਟ ਨਹੀਂ ਕਿਸੇ ਨੇ ਕੀਤੀ ਹੋਈ ਉਹ ਸ਼ਰਿਆਮ ਕੀ ਕਹਿ ਰਿਹਾ ਆਪਾਂ ਸੁਣ ਸਕਦੇ ਆ ਕਿ ਇਹ ਤਸਵੀਰਾਂ ਇੱਥੇ ਨਹੀਂ ਲੱਗ ਸਕਦੀਆਂ ਜੋੜਿਆਂ ਵਾਲੀ ਗੱਲ ਹੁੰਦੀ ਤੇ ਉਹ ਕਹਿ ਸਕਦਾ ਸੀਗਾ ਤੇ ਕਹਿੰਦਾ ਸੀ ਗੁਰੂ ਸਾਹਿਬਾਂ ਦੇ ਜਿਹੜੀ ਅਸੀਂ ਤਸਵੀਰਾਂ ਇਹ ਉਹ ਕਹਿੰਦਾ ਸੀ ਲਾਓ ਲਾਓ ਇੱਥੋਂ ਸੋ ਉੱਥੇ ਬਲਦੀ ਸਿੱਖਾਂ ਤੁਸੀਂ ਨਾ ਲੱਗੀਆਂ ਹੋਈਆਂ ਸੀਗੀਆਂ ਉਹ ਵੀ ਉਹਦੇ ਵੱਲੋਂ ਹੀ ਲੁਵਾਈਆਂ ਗਈਆਂ ਸੀਗੀਆਂ ਸੋ ਇਹ ਤਾਂ ਹੁਣ ਬਾਅਦ ਦੇ ਵਿੱਚ ਬਹਾਨੇ ਹੁੰਦੇ ਨੇ ਆਪਣੇ ਆਪ ਨੂੰ ਬਚਾਉਣ ਦੇ ਸੋ ਇਹ ਕਰਕੇ ਮੈਨੂੰ ਲੱਗਦਾ ਨਹੀਂ ਕਿ ਜੇ ਲੋਕ ਜਿਹੜੇ ਨੇ ਉਹ ਗੁਰੂ ਘਰਾਂ ਦੇ ਉੱਤੇ ਪ੍ਰਬੰਧਾਂ ਉੱਤੇ ਹੋਣੇ ਚਾਹੀਦੇ ਨੇ ਤੁਰੰਤ ਇਹਨਾਂ ਨੂੰ ਜਿਹੜੀ ਕਮੇਟੀ ਨੂੰ ਭੰਗ ਕਰਨਾ ਚਾਹੀਦਾ ਵਾ ਤੇ ਕੋਈ ਚੰਗੇ ਸਟੱਜੇ ਪ੍ਰਬੰਧਕ ਉੱਥੇ ਲਾਉਣੇ ਚਾਹੀਦੇ ਨੇ ਅਸੀਂ ਅੱਜ ਸਿੱਖ ਜੂਤ ਪਾਰਵ ਪੰਜਾਬ ਪੰਜ ਪ੍ਰਧਾਨੀ ਕਮੇਟੀ ਦੇ ਵੱਲੋਂ ਆਏ ਹਾਂ ਜੀ ਜੀ ਜਾਣਦੇ ਹੋ ਕਿ ਪਿਛਲੇ ਦਿਨੀ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਪੋਵਿੰਡ ਸਾਹਿਬ ਵਿਖੇ ਜਿਹੜਾ ਸਲਾਨਾ ਜੋੜ ਮੇਲਾ ਹੁੰਦਾ ਉਹਦੇ ਵਿੱਚ ਜਿਹੜੀ ਉੱਥੋਂ ਦੀ ਮੌਕੇ ਦੀ ਪ੍ਰਬੰਧਕ ਕਮੇਟੀ ਆ ਜਿਹਦਾ ਪ੍ਰਧਾਨ ਜੋ ਦੱਸਿਆ ਜਾ ਰਿਹਾ ਕਰਨਲ ਹਰਸਨਵਰਜੀਤ ਸਿੰਘ ਆ ਉਹਦੇ ਵੱਲੋਂ ਸੰਤ ਕਰਨ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲੀ ਤਸਵੀਰ ਜੋ ਲੱਗੀ ਹੋਈ ਸੀ ਉੱਥੇ ਸਿੰਘ ਸਵਾਵਾ ਕਰਦੇ ਸੀਗੇ ਜੋੜਿਆਂ ਦੀ ਉਹਨਾਂ ਨੇ ਉੱਥੇ ਫੋਟੋ ਲਾਈ ਹੋਈ ਸੀਗੀ ਜਿਵੇਂ ਹਰ ਜਗ੍ਹਾ ਤੇ ਸੰਤਾਂ ਦੀ ਤਸਵੀਰ ਲੱਗੀ ਹੁੰਦੀ ਹੈ ਨਾਲ ਬੰਦੀ ਸਿੰਘਾਂ ਦਸਰੇ ਲੱਗੀਆਂ ਹੁੰਦੀਆਂ ਸੀ ਉਸ ਬੰਦੇ ਵੱਲੋਂ ਹੰਕਾਰ ਵਸ ਹੋ ਕਰਕੇ ਤੇ ਬਹੁਤ ਹੀ ਭੱਦੀ ਸ਼ਬਦਾਵਲੀ ਵਰਤਦੇ ਹੋਏ ਸੰਤਾਂ ਦੀ ਤਸਵੀਰ ਲਾਈ ਗਈ ਲਾ ਕੇ ਸੱਤੀ ਗਈ ਤੇ ਕਿਹਾ ਗਿਆ ਕਿ ਇੱਥੇ ਸੰਤਾਂ ਦੀ ਤਸਵੀਰ ਨਹੀਂ ਲੱਗ ਸਕਦੀ ਜੋ ਕਿ ਬੜਾ ਨਿੰਦਣਯੋਗ ਆ ਤੇ ਬੜੀ ਹਰਾਨੀ ਵਾਲੀ ਗੱਲ ਹੈ ਗੁਰੂ ਘਰ ਦੀ ਜਿਹੜੀ ਪ੍ਰਬੰਧਕ ਕਮੇਟੀ ਹੋਵੇ ਉਹਦਾ ਪ੍ਰਧਾਨ ਹੋਵੇ ਇੱਕ ਸਿੱਖ ਪ੍ਰਧਾਨ ਹੋਵੇ ਤੇ ਉਹਦੇ ਵੱਲੋਂ ਇਦਾਂ ਦਾ ਹੋਛਾ ਕੰਮ ਕੀਤਾ ਜਾਵੇ ਸੋ ਸਾਰੀ ਦੇਸ਼ ਦੀ ਸੰਗਤ ਦੇ ਵੱਲੋਂ ਬਹੁਤ ਜ਼ਿਆਦਾ ਉਹਦਾ ਵਿਰੋਧ ਕੀਤਾ ਗਿਆ ਸੀਗਾ ਮੌਕੇ ਤੇ ਸਿੰਘਾਂ ਨੇ ਪਹੁੰਚ ਕਰਕੇ ਜਿਹੜਾ ਉੱਥੇ ਸੰਤਨ ਤਸਵੀਰ ਸਜੋਬਤ ਵੀ ਕੀਤੀ ਤੇ ਕਮੇਟੀ ਨੂੰ ਤਾਲਣਾ ਵੀ ਕੀਤੀ ਪਰ ਅਸੀਂ ਚਾਹੁੰਦੇ ਹਾਂ ਕਿ ਜਾਇਦਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਸ ਪ੍ਰਬੰਧਕ ਕਮੇਟੀ ਨੂੰ ਤੁਰੰਤ ਭੰਗ ਕੀਤਾ ਜਾਵੇ ਅਤੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇਖੇ ਬਣਦੀ ਧਾਰਮਿਕ ਕਾਰਵਾਈ ਜੋ ਵੀ ਉਹਨਾਂ ਤੇ ਬਣਦੀ ਹੈ ਉਹ ਅਕਾਲ ਤਖਤ ਸਾਹਿਬ ਜਾਇਦਰ ਸਾਹਿਬ ਚੰਦਰ ਜਾਣਦੇ ਨੇ ਉਹਦੇ ਅਨਸਾਰ ਕਰਨ ਕਿਉਂਕਿ ਜੇਕਰ ਅਜਿਹੀ ਪ੍ਰਬੰਧਕ ਕਮੇਟੀ ਗੁਰੂ ਘਰ ਦੇ ਉੱਤੇ ਆਵਾਜ਼ ਰੈਂਦੀ ਆ ਜਿਹੜੀ ਗੁਰਮਤ ਤੋਂ ਹੀਣੀ ਆ ਜਿਨ੍ਹਾਂ ਨੂੰ ਗੁਰਮਤ ਬਾਰੇ ਕੁਝ ਪਤਾ ਨਹੀਂ ਜਿਹੜੀ ਸਾਡੇ ਕੌਮ ਦੇ ਸ਼ਹੀਦਾਂ ਸਤਕਾਰ ਨਹੀਂ ਕਰਦੀ ਅਜਿਹੀ ਕਮੇਟੀ ਭਵਿੱਖ ਵਿੱਚ ਕੀ ਕੁਝ ਕਰੂਗੀ ਉਹ ਆਪਾਂ ਸਮਝ ਸਕਦੇ ਆ ਇਸ ਕਰਕੇ ਅਸੀਂ ਅੱਜ શ્રી ਜਗਤਖਸ਼ ਸਾਹਿਬ ਨੂੰ ਅਜੈਦਰ ਸਾਹਿਬ ਨੂੰ ਮੰਗ ਤੋਂ ਦੇਣ ਆਏ ਜਿਹੜੀ ਪ੍ਰਬੰਧਕ ਕਮੇਟੀ ਸੀ ਉਹਦੇ ਕਰਨ ਨਾਲ ਤੇ ਜਿਹੜਾ ਉਹਦਾ ਕਹਿਣਾ ਸੀ ਕਿ ਜੋੜਿਆਂ ਦੇ ਬਰਾਬਰ ਤੇ ਸੰਤਾ ਦੀ ਤਸਵੀਰ ਰੱਖੀ ਜਾ ਰਹੀ ਸੀ ਇਸ ਲਈ ਮਨਾ ਕੀਤਾ ਅਸਲ ਦੇ ਵਿੱਚ ਇਹ ਹੁਣ ਉਹਦੇ ਵੱਲੋਂ ਨਾ ਬਹਾਨੇ ਨੇ ਬਚਣ ਦੇ ਬਹਾਨੇ ਨੇ ਉਹਦੀ ਵਰਡਿੰਗ ਵੀਡੀਓ ਨੈਟ ਦੇਤੇ ਪਈ ਆ ਕੋਈ ਅਸੀਂ ਐਡਿਟ ਨਹੀਂ ਕਿਸੇ ਨੇ ਕੀਤੀ ਹੋਈ ਉਹ ਸ਼ਰਯਮ ਕੀ ਕਹਿ ਰਿਹਾ ਆਪਾਂ ਸੁਣ ਸਕਦੇ ਆ ਕਿ ਇਹ ਤਸਵੀਰਾਂ ਇੱਥੇ ਨਹੀਂ ਲੱਗ ਸਕਦੀਆਂ ਜੋੜਿਆਂ ਵਾਲੀ ਗੱਲ ਹੁੰਦੀ ਤੇ ਉਹ ਕਹਿ ਸਕਦਾ ਸੀਗਾ ਤੇ ਕਹਿੰਦਾ ਸੀ ਗੁਰੂ ਸਾਹਿਬਾਂ ਦੇ ਜਿਹੜੀ ਅਸੀਂ ਤਸਵੀਰਾਂ ਇਹ ਉਹ ਕਹਿੰਦਾ ਸੀ ਲਾਓ ਲਾਓ ਇੱਥੋਂ ਸੋ ਉੱਥੇ ਬਲਦੀ ਸੀਗਾ ਤੁਸੀਂ ਨਾ ਲੱਗੀਆਂ ਹੋਈਆਂ ਸੀਗੀਆਂ ਉਹ ਵੀ ਉਹਦੇ ਵੱਲੋਂ ਹੀ ਲੁਵਾਈਆਂ ਗਈਆਂ ਸੀਗੀਆਂ ਸੋ ਇਹ ਤਾਂ ਹੁਣ ਬਾਅਦ ਦੇ ਵਿੱਚ ਬਹਾਨੇ ਹੁੰਦੇ ਨੇ ਆਪਣੇ ਆਪ ਨੂੰ ਬਚਾਉਣ ਦੇ ਸੋ ਇਹ ਕਰਕੇ ਮੈਨੂੰ ਲੱਗਦਾ ਨਹੀਂ ਕਿ ਜੇ ਲੋਕ ਜਿਹੜੇ ਨੇ ਉਹ ਗੁਰੂ ਘਰਾਂ ਦੇ ਉੱਤੇ ਪ੍ਰਬੰਧਾਂ ਉੱਤੇ ਹੋਣੇ ਚਾਹੀਦੇ ਨੇ ਤੁਰੰਤ ਇਹਨਾਂ ਨੂੰ ਜਿਹੜੀ ਕਮੇਟੀ ਨੂੰ ਭੰਗ ਕਰਨਾ ਚਾਹੀਦਾ ਵਾ ਤੇ ਕੋਈ ਚੰਗੇ ਸਟੱਜੇ ਪ੍ਰਬੰਧਕ ਉੱਥੇ ਲਾਉਣੇ ਚਾਹੀਦੇ ਨੇ ਅਸੀਂ ਅੱਜ ਸਿੱਖ ਜੂਤ ਪਾਰਵ ਪੰਜਾਬ ਪੰਜ ਪ੍ਰਧਾਨੀ ਕਮੇਟੀ ਦੇ ਵੱਲੋਂ ਆਏ ਹਾਂ ਜੀ ਜੀ ਜਾਣਦੇ ਹੋ ਕਿ ਪਿਛਲੇ ਦਿਨੀ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਪੋਵਿੰਡ ਸਾਹਿਬ ਵਿਖੇ ਜਿਹੜਾ ਸਲਾਨਾ ਜੋੜ ਮੇਲਾ ਹੁੰਦਾ ਉਹਦੇ ਵਿੱਚ ਜਿਹੜੀ ਉੱਥੋਂ ਦੀ ਮੌਕੇ ਦੀ ਪ੍ਰਬੰਧਕ ਕਮੇਟੀ ਆ ਜਿਹਦਾ ਪ੍ਰਧਾਨ ਜੋ ਦੱਸਿਆ ਜਾ ਰਿਹਾ ਕਰਨਲ ਹਰਸਨ ਸਿੰਘ ਸਿੰਘ ਆ ਉਹਦੇ ਵੱਲੋਂ ਸੰਤ ਕਰਨ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲੀ ਤਸਵੀਰ ਜੋ ਲੱਗੀ ਹੋਈ ਸੀ ਉੱਥੇ ਸਿੰਘ ਸਵਾਵਾ ਕਰਦੇ ਸੀਗੇ ਜੋੜਿਆਂ ਦੀ ਉਹਨਾਂ ਨੇ ਉੱਥੇ ਫੋਟੋ ਲਾਈ ਹੋਈ ਸੀਗੀ ਜਿਵੇਂ ਹਰ ਜਗ੍ਹਾ ਤੇ ਸੰਤਾਂ ਦੀ ਤਸਵੀਰ ਲੱਗੀ ਹੁੰਦੀ ਹੈ ਨਾਲ ਬੰਦੀ ਸਿੰਘਾਂ ਤਸਵੀਰ ਲੱਗੀ ਹੋਈ ਸੀ ਉਸ ਬੰਦੇ ਵੱਲੋਂ ਹੰਕਾਰ ਵਸ ਹੋ ਕਰਕੇ ਤੇ ਬਹੁਤ ਹੀ ਭੱਦੀ ਸ਼ਬਦਾਵਲੀ ਵਰਤਦਿਆਂ ਹੋਇਆਂ ਸੰਤਾਂ ਦੀ ਤਸਵੀਰ ਲਾਈ ਗਈ ਲਾ ਕੇ ਸੱਤੀ ਗਈ ਤੇ ਕਿਹਾ ਗਿਆ ਕਿ ਇੱਥੇ ਸੰਤਾਂ ਦੀ ਤਸਵੀਰ ਨਹੀਂ ਲੱਗ ਸਕਦੀ ਜੋ ਕਿ ਬੜਾ ਨਿੰਦਣਯੋਗ ਆ ਤੇ ਬੜੀ ਹਰਾਨੀ ਵਾਲੀ ਗੱਲ ਹੈ ਗੁਰੂ ਘਰ ਦੀ ਜਿਹੜੀ ਪ੍ਰਬੰਧਕ ਕਮੇਟੀ ਹੋਵੇ ਉਹਦਾ ਪ੍ਰਧਾਨ ਹੋਵੇ ਇੱਕ ਸਿੱਖ ਪ੍ਰਧਾਨ ਹੋਵੇ ਤੇ ਉਹਦੇ ਵੱਲੋਂ ਇਦਾਂ ਦਾ ਹੋਛਾ ਕੰਮ ਕੀਤਾ ਜਾਵੇ ਸੋ ਸਾਰੀ ਦੇਸ਼ ਦੀ ਸੰਗਤ ਦੇ ਵੱਲੋਂ ਬਹੁਤ ਜ਼ਿਆਦਾ ਉਹਦਾ ਵਿਰੋਧ ਕੀਤਾ ਗਿਆ ਸੀਗਾ ਮੌਕੇ ਤੇ ਸਿੰਘਾਂ ਨੇ ਪਹੁੰਚ ਕਰਕੇ ਜਿਹੜਾ ਉੱਥੇ ਸੰਤਨ ਤਸਵੀਰ ਸਜੋਬਤ ਵੀ ਕੀਤੀ ਤੇ ਕਮੇਟੀ ਨੂੰ ਤਾਲਣਾ ਵੀ ਕੀਤੀ ਪਰ ਅਸੀਂ ਚਾਹੁੰਦੇ ਹਾਂ ਕਿ ਜਾਇਦਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਸ ਪ੍ਰਬੰਧਕ ਕਮੇਟੀ ਨੂੰ ਤੁਰੰਤ ਭੰਗ ਕੀਤਾ ਜਾਵੇ ਅਤੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇਖੇ ਬਣਦੀ ਧਾਰਮਿਕ ਕਾਰਵਾਈ ਜੋ ਵੀ ਉਹਨਾਂ ਤੇ ਬਣਦੀ ਹੈ ਉਹ ਅਕਾਲ ਤਖਤ ਸਾਹਿਬ ਜਾਇਦਰ ਸਾਹਿਬ ਚੰਦਰ ਜਾਣਦੇ ਨੇ ਉਹਦੇ ਅਨਸਾਰ ਕਰਨ ਕਿਉਂਕਿ ਜੇਕਰ ਅਜਿਹੀ ਪ੍ਰਬੰਧਕ ਕਮੇਟੀ ਗੁਰੂ ਘਰ ਦੇ ਉੱਤੇ ਕਾਬਜ ਰਹਿੰਦੀ ਹੈ ਜਿਹੜੀ ਗੁਰਮਤ ਤੋਂ ਹੀਣੀ ਹੈ ਜਿਨ੍ਹਾਂ ਨੂੰ ਗੁਰਮਤ ਬਾਰੇ ਕੁਝ ਪਤਾ ਨਹੀਂ ਜਿਹੜੀ ਸਾਡੇ ਕੌਮ ਦੇ ਸ਼ਹੀਦਾਂ ਸਤਕਾਰ ਨਹੀਂ ਕਰਦੀ ਅਜਿਹੀ ਕਮੇਟੀ ਭਵਿੱਖ ਵਿੱਚ ਕੀ ਕੁਝ ਕਰੂਗੀ ਉਹ ਆਪਾਂ ਸਮਝ ਸਕਦੇ ਆ ਇਸ ਕਰਕੇ ਅਸੀਂ ਅੱਜ શ્રી ਜਗਤਖਸ਼ ਸਾਹਿਬ ਨੂੰ ਅਜੇਦਰ ਸਾਹਿਬ ਨੂੰ ਮੰਗ ਤੋਂ ਦੇਣ ਆਏ ਜਿਹੜੀ ਪ੍ਰਬੰਧਕ ਕਮੇਟੀ ਸੀ ਉਹਦੇ ਕਰਨ ਨਾਲ ਤੇ ਜਿਹੜਾ ਉਹਦਾ ਕਹਿਣਾ ਸੀ ਕਿ ਜੋੜਿਆਂ ਦੇ ਬਰਾਬਰ ਤੇ ਸੰਤਾ ਦੀ ਤਸਵੀਰ ਰੱਖੀ ਜਾ ਰਹੀ ਸੀ ਇਸ ਲਈ ਮਨਾ ਕੀਤਾ ਅਸਲ ਦੇ ਵਿੱਚ ਇਹ ਹੁਣ ਉਹਦੇ ਵੱਲੋਂ ਨਾ ਬਹਾਨੇ ਨੇ ਬਚਣ ਦੇ ਬਹਾਨੇ ਨੇ ਉਹਦੀ ਵਰਡਿੰਗ ਵੀਡੀਓ ਨੈਟ ਦੇ ਉੱਤੇ ਪਈ ਆ ਕੋਈ ਅਸੀਂ ਐਡਿਟ ਨਹੀਂ ਕਿਸੇ ਨੇ ਕੀਤੀ ਹੋਈ ਉਹ ਸ਼ਰਿਆਮ ਕੀ ਕਹਿ ਰਿਹਾ ਆਪਾਂ ਸੁਣ ਸਕਦੇ ਆ ਕਿ ਇਹ ਤਸਵੀਰਾਂ ਇੱਥੇ ਨਹੀਂ ਲੱਗ ਸਕਦੀਆਂ ਜੋੜਿਆਂ ਵਾਲੀ ਗੱਲ ਹੁੰਦੀ ਤੇ ਉਹ ਕਹਿ ਸਕਦਾ ਸੀਗਾ ਤੇ ਕਹਿੰਦਾ ਸੀ ਗੁਰੂ ਸਾਹਿਬਾਂ ਦੇ ਜਿਹੜੀ ਅਸੀਂ ਤਸਵੀਰਾਂ ਇਹ ਉਹ ਕਹਿੰਦਾ ਸੀ ਲਾਓ ਲਾਓ ਇੱਥੋਂ ਸੋ ਉੱਥੇ ਬਲਦੀ ਸਿੱਖਾਂ ਤੁਸੀਂ ਨਾ ਲੱਗੀਆਂ ਹੋਈਆਂ ਸੀਗੀਆਂ ਉਹ ਵੀ ਉਹਦੇ ਵੱਲੋਂ ਹੀ ਲੁਵਾਈਆਂ ਗਈਆਂ ਸੀਗੀਆਂ ਸੋ ਇਹ ਤਾਂ ਹੁਣ ਬਾਅਦ ਦੇ ਵਿੱਚ ਬਹਾਨੇ ਹੁੰਦੇ ਨੇ ਆਪਣੇ ਆਪ ਨੂੰ ਬਚਾਉਣ ਦੇ ਸੋ ਇਹ ਕਰਕੇ ਮੈਨੂੰ ਲੱਗਦਾ ਨਹੀਂ ਕਿ ਜੇ ਲੋਕ ਜਿਹੜੇ ਨੇ ਉਹ ਗੁਰੂ ਘਰਾਂ ਦੇ ਉੱਤੇ ਪ੍ਰਬੰਧਾਂ ਉੱਤੇ ਹੋਣੇ ਚਾਹੀਦੇ ਨੇ ਤੁਰੰਤ ਇਹਨਾਂ ਨੂੰ ਜਿਹੜੀ ਕਮੇਟੀ ਨੂੰ ਭੰਗ ਕਰਨਾ ਚਾਹੀਦਾ ਵਾ ਤੇ ਕੋਈ ਚੰਗੇ ਸਟੱਜੇ ਪ੍ਰਬੰਧਕ ਉੱਥੇ ਲਾਉਣੇ ਚਾਹੀਦੇ ਨੇ